ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਿਨ ਹੋ ਗਿਆ ਜੀ ਐਤਵਾਰ ਦਾ ਤੇ ਟਾਈਮ ਹੋ ਗਿਆ 12 ਵਜੇ ਦਾ ਔਰ ਮੈਂ ਆਈ ਸੀਗੀ ਹੁਣੇ ਹਸਪੀਟਲ ਚੋਂ ਦਵਾਈ ਲੈ ਕੇ। ਮੈਨੂੰ 4-5 ਦਿਨਾਂ ਦਾ ਬੁਖਾਰ ਹੋ ਰਿਹਾ ਸੀਗਾ। 2-3 ਦਿਨ ਦਾ ਤਾਂ ਮੈਂ ਬਸ ਘਰੇ ਮੈਡੀਸਿਨ ਲੈ ਲਈ, ਜਾਂ ਟੈਬਲੇਟ ਵਗੈਰਾ ਲੈ ਲਈ, ਮੈਂ ਕਿਹਾ ਠੀਕ ਹੋ ਜਾਊਗਾ। ਬੁਖਾਰ ਵੀ ਬਹੁਤ ਜ਼ਿਆਦਾ ਨਹੀਂ ਸੀ, ਬਸ ਹੱਡ ਭੱਜਣੀ, ਪਰ ਥਕਾਵਟ ਬਹੁਤ ਰਹਿੰਦੀ ਸੀ। ਫਿਰ ਮੈਨੂੰ ਐ ਹੋ ਗਿਆ ਵੀ ਇੰਨੇ ਦਿਨ ਹੋ ਗਏ ਆਰਾਮ ਨਹੀਂ ਆ ਰਿਹਾ, ਚਲੋ ਜਾਂਦੇ ਹਾਂ ਡਾਕਟਰ ਕੋਲੇ, ਲਿਆਉਣੀ ਪਊਗੀ ਦਵਾਈ, ਫੇਰ ਆਰਾਮ ਆਊਗਾ। ਕਿਉਂਕਿ ਕਈ ਵਾਰ ਐ ਹੁੰਦਾ ਨਾ, ਆਪਾਂ ਘੋਲ ਜਿਹੀ ਕਰ ਲੈਂਦੇ ਹਾਂ, ਫਿਰ ਜਿਹੜੀ ਪ੍ਰੋਬਲਮ ਹੁੰਦੀ ਉਹ ਜ਼ਿਆਦਾ ਵੱਧ ਜਾਂਦੀ ਆ, ਫਿਰ ਪੈਸੇ ਵੀ ਜ਼ਿਆਦਾ ਲੱਗਦੇ ਆ, ਰੈਸਟ ਵੀ ਜ਼ਿਆਦਾ ਕਰਨਾ ਪੈਂਦਾ। ਹਾਲਾਂਕਿ ਮੈਂ ਨਾ ਜਿੱਥੇ ਹੁਣ 1 ਘੰਟਾ ਰੈਸਟ ਕਰਦੀ ਹੁੰਦੀ ਸੀ, ਉੱਥੇ 2 ਘੰਟੇ ਰੈਸਟ ਕਰਦੀ ਸੀਗੀ। ਮੈਨੂੰ ਇੰਨੀ ਥਕਾਵਟ ਜਿਹੀ ਰਹਿਣ ਲੱਗ ਗਈ ਸੀਗੀ ਨਾ ਬੁਖਾਰ ਦੇ ਕਾਰਨ। ਪਰ ਫਿਰ ਉਹ ਹੈ ਵੀ ਜਦੋਂ ਆਪਾਂ ਰੈਸਟ ਕਰਨ ਲੱਗ ਜਾਂਦੇ ਹਾਂ ਤਾਂ ਫਿਰ ਬਹੁਤ ਸਾਰੇ ਕੰਮਕਾਜ ਜਿਹੜੇ ਆ ਇਕੱਠੇ ਹੋ ਜਾਂਦੇ ਆ। ਇਹ ਕੰਮਾਂ ਦੀ ਇੱਕ ਲੰਬੀ ਲਿਸਟ ਬਣ ਜਾਂਦੀ ਹੈ, ਬੜੇ ਕੰਮ ਪੈਂਡਿੰਗ ਹੋ ਜਾਂਦੇ ਆ ਨਾ। ਕਿਉਂਕਿ ਹੁਣ ਮੇਰੇ ਤੋਂ ਇੰਨੇ ਦਿਨ ਸਫਾਈਆਂ ਵੀ ਨਹੀਂ ਚੱਜ ਨਾਲ ਹੋਈਆਂ ਤੇ ਹਜੇ ਕੱਪੜੇ ਵੀ ਜਿਹੜੇ ਪ੍ਰੈਸ ਕਰਨ ਵਾਲੇ ਢੇਰ ਲੱਗਿਆ ਪਿਆ ਆ। ਅੱਜ ਮੈਂ ਕੰਮਕਾਜ ਜਿਹੜੇ ਕੁਛ ਕਰ ਗਈ ਸੀ। ਕੱਲ੍ਹ ਮੈਂ ਇੰਜੈਕਸ਼ਨ ਇੱਕ ਲਗਵਾ ਕੇ ਆਈ ਸੀ, ਕਿਉਂਕਿ ਡਾਕਟਰ ਕਹਿੰਦੇ ਅਗਰ ਛੇਤੀ ਆਰਾਮ ਚਾਹੀਦਾ ਤਾਂ ਫਿਰ ਇੰਜੈਕਸ਼ਨ ਲਗਵਾਉਣੇ ਪਊਗੇ। ਔਰ ਸਾਡੇ ਡਾਕਟਰ ਐਂ ਆ ਵੀ ਉਹ ਕਹਿ ਦਿੰਦੇ ਆ ਤੁਸੀਂ ਤਿੰਨ ਇੰਜੈਕਸ਼ਨ ਲਗਾਤਾਰ ਲਗਵਾਓ, ਫਿਰ ਤੁਹਾਨੂੰ ਆਰਾਮ ਆ ਜਾਊਗਾ ਨਾ। ਫਿਰ ਮੈਨੂੰ ਵੀ ਐਂ ਹੁੰਦਾ ਵੀ ਦਵਾਈ ਖਾਣੀ ਮੈਨੂੰ ਬਹੁਤ ਔਖੀ ਲੱਗਦੀ ਹੈ, ਵੀ ਇੰਜੈਕਸ਼ਨਾਂ ਨਾਲ ਛੇਤੀ ਆਰਾਮ ਆ ਜਾਊਗਾ, ਫਿਰ ਸਾਰੇ ਕੰਮਕਾਜ ਵੀ ਕਰਨੇ ਹੁੰਦੇ ਆ, ਹੈ ਨਾ, ਕਿਉਂਕਿ ਡੇਲੀ ਰੈਸਟ ਕਰਕੇ ਜ਼ਿਆਦਾ ਟਾਈਮ ਤਾਂ ਫਿਰ ਆਪਣੇ ਕੰਮ ਬਹੁਤ ਇਕੱਠੇ ਹੋ ਜਾਂਦੇ ਆ ਨਾ। ਤੇ ਇਸ ਕਰਕੇ ਮੈਂ ਫਿਰ ਇੱਕ ਕੱਲ੍ਹ ਇੰਜੈਕਸ਼ਨ ਲਗਵਾ ਲਿਆ ਸੀਗਾ, ਇੱਕ ਅੱਜ ਲਗਵਾਇਆ। ਤੇ ਅੱਜ ਤਾਂ ਉਹ ਨਰਸ ਨੇ ਲਾਇਆ ਨਾ ਇੰਜੈਕਸ਼ਨ, ਬੜਾ ਪੇਨ ਕੀਤਾ। ਮੈਂ ਕਿਹਾ ਅੱਜ ਤਾਂ ਮੇਰੇ ਬੜਾ ਦਰਦ ਕੀਤਾ ਨਾ, ਪਰ ਇੰਨਾ ਵੀ ਛੇਤੀ ਛੇਤੀ ਆਰਾਮ ਆ ਜਾਵੇ ਚਲੋ, ਕਿਉਂਕਿ ਬਹੁਤ ਸਾਰੇ ਕੰਮ ਇਕੱਠੇ ਹੋ ਗਏ। ਤੇ ਅੱਜ ਮੈਂ ਥੋੜ੍ਹਾ ਟਾਈਮ ਸਿਰ ਚਲੀ ਗਈ ਸੀ। ਮੈਂ ਘਰੋਂ ਗਈ ਸੀ 10:30 ਵਜੇ ਤੇ 12 ਕੁ ਵਜੇ ਵਾਪਸ ਆ ਗਈ। ਉਹ ਤਾਂ ਡਾਕਟਰ ਦੇ ਤਾਂ ਅੱਧਾ ਕੁ ਘੰਟਾ ਹੀ ਲੱਗਿਆ, ਕਿਉਂਕਿ ਜ਼ਿਆਦਾ ਰਸ਼ ਨਹੀਂ ਸੀਗਾ। ਸੁਬਹ ਸੁਬਹ ਚੱਲ ਜਾਈਏ ਨਾ। ਤੇ ਬਾਕੀ ਕੰਮ ਕਾਜ ਮੈਂ ਕਰ ਗਈ ਸੀਗੇ, ਜਿਹੜੇ ਰੋਟੀ ਵਾਲੇ ਭਾਂਡੇ ਸੀਗੇ ਉਹ ਰਹਿ ਗਏ ਸੀ ਸਾਫ਼ ਕਰਨ ਵਾਲੇ। ਚਲੋ ਮੰਮੀ ਕਹਿੰਦੇ ਮੈਂ ਕਰ ਦੂੰਗੀ। ਮੈਂ ਕਿਹਾ ਤੁਹਾਡੇ ਕੋਲ ਹੋਏ ਤਾਂ ਤੁਸੀਂ ਕਰ ਦਿਓ, ਕਿਉਂਕਿ ਮੰਮੀ ਵੀ ਥੱਕ ਜਾਂਦੇ ਆ। ਇੱਕ ਉਹਨਾਂ ਨੇ ਅਚਾਰ ਦਾ ਕੰਮ ਜਿਹਾ ਸ਼ੁਰੂ ਕੀਤਾ ਹੋਇਆ ਤੇ ਉਸ ਕਰਕੇ ਵੀ ਕੰਮ ਕਾਫੀ ਹੋ ਗਿਆ। ਤੇ ਦੂਸਰਾ ਮੈਂ ਕਿਹਾ ਚਲੋ, ਜਦੋਂ ਮੈਂ ਘਰੇ ਆਈ ਤਾਂ ਮੰਮੀ ਨੇ ਕਰਤੇ ਸੀਗੇ ਸਾਫ਼। ਤੇ ਹੁਣ ਮੈਂ ਜਿਹੜੇ ਕੱਪੜੇ ਧੋ ਕੇ ਗਈ ਸੀਗੀ ਤਾਰ ਤੇ, ਉਹ ਸੁੱਕ ਗਏ, ਉਹ ਲਾਹ ਕੇ ਲਿਆਉਣੇ। ਮੈਂ ਥੋੜ੍ਹਾ ਟਾਈਮ ਹਵਾ ਲੈ ਰਹੀ ਸੀਗੀ, ਮੈਂ ਕਿਹਾ ਚਲੋ ਹਵਾ ਲੈ ਲਈਏ, ਗਰਮੀ ਚੋਂ ਆਏ ਆ। ਇੰਨਾ ਵੀ ਡਾਕਟਰ ਦੇ ਰਸ਼ ਤਾਂ ਨਹੀਂ ਸੀਗਾ ਤੇ ਮੈਂ ਜਾ ਰਹੀ ਸੀ ਤੇ ਰਾਜਿੰਦਰ ਕਹਿੰਦੇ ਚਲੋ ਕੁਛ ਖਾਣ ਪੀਣ ਨੂੰ ਲੈ ਆਉਣਾ, ਕਿਉਂਕਿ ਨਾ ਘਰੇ ਪਾਲਕ ਤਾਂ ਹੋਈ ਹੋਈ ਸੀਗੀ, ਮੀਂਹ ਵੀ ਪੈ ਰਿਹਾ ਸੀ। ਮੈਂ ਕਿਹਾ ਚਲੋ ਪਾਲਕ ਵਾਲੇ ਪਕੌੜੇ ਬਣਾਵਾਂਗੇ। ਬਸ ਇੱਕ ਦੋ ਦਿਨ ਅਸੀਂ ਇੱਧਰ ਉੱਧਰ ਗਏ, ਉਸ ਤੋਂ ਬਾਅਦ ਮੀਂਹ ਵੀ ਹਟ ਗਿਆ, ਧੁੱਪਾਂ ਵੀ ਨਿਕਲਣ ਲੱਗ ਗਈਆਂ, ਸਾਡੇ ਕੋਲ ਪਾਲਕ ਵਾਲੇ ਪਕੌੜੇ ਨਹੀਂ ਬਣੇ। ਉਸ ਤੋਂ ਬਾਅਦ ਮੈਨੂੰ ਬੁਖਾਰ ਚੜ੍ਹਨ ਲੱਗ ਗਿਆ ਨਾ। ਵੀ ਜਿਹੜੀ ਘਰ ਦੀ ਚੀਜ਼ ਬਣਾਈ ਹੁੰਦੀ ਹੈ ਫਰੈਸ਼, ਉਹ ਤਾਂ ਵਧੀਆ ਹੀ ਹੁੰਦੀ ਆ। ਚਲੋ ਹੁਣ ਥੋੜ੍ਹੇ ਥੋੜ੍ਹੇ ਠੀਕ ਹੋ ਜਾਈਏ, ਫਿਰ ਮੀਂਹ ਆਵੇ, ਫਿਰ ਬਣਾਵਾਂਗੇ, ਹੈ ਨਾ। ਹਜੇ ਮਾਲ ਪੂੜੇ ਖੀਰ ਉਹ ਵੀ ਬਣਾਉਣੀ ਆ। ਬੜੀਆਂ ਲਿਸਟਾਂ ਕੰਮ ਦੀਆਂ ਇਕੱਠੀਆਂ ਹੋਈਆਂ ਪਈਆਂ ਆ।
ਤੇ ਚਲੋ ਹੁਣ ਮੈਂ ਤਾਰ ਤੋਂ ਕੱਪੜੇ ਲਾਹ ਕੇ ਲਿਆਉਂਦੀ ਹਾਂ ਤੇ ਕੱਪੜੇ ਪ੍ਰੈਸ ਕਰਨ ਵਾਲਿਆਂ ਦਾ ਢੇਰ ਲੱਗਿਆ ਪਿਆ ਆ। ਬਹੁਤ ਸਾਰੇ ਕੰਮ ਹੋ ਜਾਂਦੇ ਆ। ਸਹੀ ਗੱਲ ਹੈ ਨਾ ਵੀ ਕੰਮ ਆਪਾਂ ਨੂੰ ਨਹੀਂ ਛੱਡਦੇਗੇ, ਆਪਾਂ ਚਾਹੇ ਕੰਮ ਨੂੰ ਛੱਡ ਦਈਏ। ਆਪਾਂ ਚਲੋ ਐ ਕਹਿੰਦੇ ਨੇ ਵੀ ਚਲੋ ਅੱਜ ਰੈਸਟ ਕਰ ਲੈਂਦੇ, ਤਬੀਅਤ ਠੀਕ ਨਹੀਂ ਹੈ ਨਾ, ਬਾਅਦ ਚ ਕਰ ਲਾਂਗੇ, ਪਰ ਉਹ ਫਿਰ ਕੰਮ ਹੋਰ ਜ਼ਿਆਦਾ ਹੋਰ ਜ਼ਿਆਦਾ ਇਕੱਠੇ ਹੋਈ ਜਾਂਦੇ ਰਹਿੰਦੇ। ਹੁਣ ਮੈਨੂੰ ਐਂ ਆ ਵੀ ਰੈਸਟ ਮੈਂ ਕਰਦੀ ਸੀ, ਮੈਨੂੰ ਐਂ ਦਿਖ ਰਿਹਾ ਸੀ ਵੀ ਇੰਨਾ ਕੰਮ ਪਿਆ। ਅੱਜ ਵੀ ਮੈਂ ਸੋਚ ਰਹੀ ਸੀਗੀ ਵੀ ਚੱਲ ਇੱਕ ਇੰਜੈਕਸ਼ਨ ਲਗਵਾ ਲਿਆ, ਠੀਕ ਹੋ ਜੂਗੀ, ਦੂਸਰਾ ਨਹੀਂ ਲਗਵਾਉਂਦੀ, ਹੈ ਨਾ, ਕੀ ਕਰਨਾ ਲਗਵਾ ਕੇ, ਜਾਊਂਗੀ ਘੰਟਾ ਡੇਢ ਘੰਟਾ ਲੱਗੂਗਾ ਮੈਨੂੰ, ਹੈ ਨਾ। ਇੱਕ ਇਹ ਹੁੰਦਾ ਆਪਾਂ ਡਾਕਟਰ ਦੇ ਜਾਂਦੇ ਹਾਂ ਨਾ ਤੇ 1000 ਰੁਪਈਆ ਤਾਂ ਐਵੇਂ ਹੀ ਲੱਗ ਜਾਂਦਾ ਨਾ, ਤੇ 1000 ਰੁਪਈਆ ਆਪਾਂ ਨੂੰ ਬਣਾਉਣ ਨੂੰ ਕਿੰਨੇ ਦਿਨ ਲੱਗ ਜਾਂਦੇ ਆ ਨਾ। ਪਰ ਕੀ ਕਰੋ ਫਿਰ ਮਜਬੂਰੀ ਹੋ ਜਾਂਦੀ, ਬਾਕੀ ਕੰਮ ਕਾਜ ਜਿਹੜੇ ਉਹ ਪਿੱਛੇ ਰਹਿ ਜਾਂਦੇ ਜੇ ਨਾ ਆਪਾਂ ਦਵਾਈ ਲਈਏ, ਮੈਡੀਸਿਨ ਨਾ ਲਈਏ, ਹੈ ਨਾ। ਤੇ ਅੱਜ ਕੱਲ੍ਹ ਦੇ ਬੁਖਾਰ ਤੇ ਵੀ ਐਵੇਂ ਜੇ ਆ ਨਾ, ਘਰ ਦੇ ਕੋਈ ਵੀ ਆਪਾਂ ਖਾਂਦੇ ਹਾਂ, ਕੋਈ ਮੈਡੀਸਿਨ ਘਰ ਦੀ ਖਾਂਦੇ, ਉਹਦੇ ਨਾਲ ਆਰਾਮ ਹੀ ਨਹੀਂ ਆਉਂਦੇ, ਵਿਗੜ ਜ਼ਿਆਦਾ ਜਾਂਦੇ ਆ। ਬਾਕੀ ਜਿਵੇਂ ਡਾਕਟਰ ਵੀ ਕਹਿ ਰਹੇ ਸੀ ਵੀ ਮੌਸਮੀ ਵਾਇਰਲ ਜਿਹਾ ਬਹੁਤ ਹੋਇਆ ਪਿਆ ਨਾ, ਸਾਰਿਆਂ ਨੂੰ ਆਪਦਾ ਧਿਆਨ ਰੱਖਣਾ ਚਾਹੀਦਾ। ਤੇ ਇਸ ਕਰਕੇ ਫਿਰ ਮੈਂ ਚਲੋ ਅੱਜ ਦੂਸਰਾ ਇੰਜੈਕਸ਼ਨ ਵੀ ਲਗਵਾਈ ਆਈ, ਹੁਣ ਕੱਲ੍ਹ ਨੂੰ ਤੀਸਰਾ ਲੱਗੂਗਾ, ਉਹ ਵੀ ਹਿੰਮਤ ਕਰਨੀ ਪਊਗੀ ਜਾਣ ਦੀ, ਹੈ ਨਾ, ਕਿਉਂਕਿ ਇੱਕ ਤਾਂ ਗਰਮੀ, ਇੱਕ ਫਿਰ ਘਰ ਦੇ ਕੰਮ ਕਾਜ ਹੋ ਜਾਂਦੇ ਆ ਨਾ, ਤੇ ਤਾਂ ਕਰਕੇ ਫਿਰ ਬੜਾ ਸੋਚਣਾ ਪੈਂਦਾ ਵੀ ਜਾਈਏ ਕਿ ਨਾ ਜਾਈਏ। ਤੇ ਫਿਰ ਮੈਂ ਜਾ ਰਹੀ ਸੀ, ਫਿਰ ਰਾਜਿੰਦਰ ਕਹਿੰਦੇ ਚਲੋ ਕੁਛ ਖਾਣ ਪੀਣ ਨੂੰ ਲਿਆਉਣਾ, ਇਸ ਕਰਕੇ ਬ੍ਰੈਡ ਪਕੌੜੇ ਲਿਆਂਦੇ ਤੇ ਲਿਆਂਦੀ ਕਚੋਰੀਆਂ, ਹੈ ਨਾ, ਬ੍ਰੈਡ ਪਕੌੜੇ ਔਰ ਕਚੋਰੀਆਂ ਲਿਆਂਦੀ। ਸਮੋਸੇ ਮਿਲੇ ਨਹੀਂ ਗੇ। ਤੇ ਫਿਰ ਮੈਨੂੰ ਥੋੜ੍ਹਾ ਜਿਹਾ ਜਲੇਬੀਆਂ ਵਧੀਆ ਲੱਗੀਆਂ, ਮੈਂ ਜਲੇਬੀਆਂ ਵੀ ਲਈ। ਮੇਰਾ ਜੀ ਕੀਤਾ ਵੀ ਜਲੇਬੀਆਂ ਖਾਣ ਨੂੰ, ਦੁਪਹਿਰ ਨੂੰ ਚਾਹ ਦੇ ਨਾਲ ਖਾਵਾਂਗੇ ਜਲੇਬੀਆਂ। ਉਹ ਸਾਰਾ ਸਮਾਨ ਮੈਂ ਸਬਜ਼ੀ ਵਗੈਰਾ ਵੀ ਕੁਛ ਲੈ ਕੇ ਆਂਦੀ, ਤੇ ਉਹ ਸਮਾਨ ਜਿਹੜਾ ਸਾਰਾ ਮੈਂ ਮਨਵੀਰ ਨੂੰ ਫੜਾਤਾ, ਮੈਂ ਕਿਹਾ ਚੱਲ ਧੋ ਧੂ ਕੇ ਰੱਖ ਦੇ, ਕਿਉਂਕਿ ਫਿਰ ਐ ਨਾ ਵੈਸੇ ਡਾਕਟਰ ਦੇ ਤਾਂ ਅੱਧਾ ਘੰਟਾ ਹੀ ਲੱਗਿਆ, ਪਰ ਫਿਰ ਸਮਾਨ ਵਗੈਰਾ ਲਿਆ, ਇਸ ਕਰਕੇ ਟਾਈਮ ਲੱਗ ਗਿਆ। ਵੈਸੇ ਸਾਡੀ ਮੰਡੀ ਰਹਿ ਜਾਂਦੀ ਆ 6-7 ਕਿਲੋਮੀਟਰ ਦੂਰ, ਜੇ 15-20 ਮਿੰਟ ਸਾਨੂੰ ਜਾਣ ਆਉਣ ਨੂੰ, ਯਾਨੀ ਕਿ ਅੱਧਾ ਘੰਟਾ ਸਾਨੂੰ ਜਾਣ ਆਉਣ 'ਚ ਲੱਗ ਹੀ ਜਾਂਦਾ ਆ। ਤੇ ਚਲੋ ਜੀ ਹੁਣ ਆਪਾਂ ਤਾਰ ਤੋਂ ਕੱਪੜੇ ਲਾਹੁੰਦੇ ਹਾਂ ਜਿਹੜੇ ਸੁੱਕ ਗਏ ਆ, ਉਸ ਤੋਂ ਬਾਅਦ ਕਰਾਂਗੇ ਰੈਸਟ, ਫਿਰ ਕਰਾਂਗੇ ਕੱਪੜੇ ਪ੍ਰੈਸ। ਤੇ ਬਾਕੀ ਅੱਜ ਕਾਫੀ ਕੰਮ ਕਾਜ ਜਿਹੜੇ ਛੇੜ ਰੱਖੇ ਆ, ਸਫਾਈਆਂ ਦਾ ਕੰਮ ਤਾਂ ਪੈਂਡਿੰਗ ਹੈ। ਸੋਚ ਰਹੀ ਹਾਂ ਵੀ ਕੋਈ ਹੈਲਪਰ ਮਿਲ ਜਾਏ ਤਾਂ ਬਹੁਤ ਵਧੀਆ ਹੈ ਨਾ, ਕਿਉਂਕਿ ਜਦੋਂ ਬਹੁਤ ਜ਼ਿਆਦਾ ਕੰਮ ਕਾਜ ਹੋ ਜਾਂਦਾ ਫਿਰ ਥਕਾਵਟ ਹੋ ਜਾਂਦੀ, ਫਿਰ ਆਪਦੀ ਸਿਹਤ ਵੀ ਖਰਾਬ ਹੁੰਦੀ ਹੈ ਨਾ। ਤੇ ਮੈਂ ਬਸ ਕਈ ਦਿਨਾਂ ਦੀ ਸਲਾਹ ਜਿਹੀ ਕਰ ਰਹੀ ਸੀਗੀ ਵੀ ਕਿਸੇ ਨੂੰ ਪੁੱਛਦੇ ਹਾਂ, ਕੋਈ ਕੰਮ ਵਾਲੇ ਮਿਲ ਜੇ ਤਾਂ ਨਾ ਵਧੀਆ ਆ, ਆਪਦੇ ਆਪ ਨੂੰ ਹੈਲਪ ਹੋ ਜਾਂਦੀ ਆ, ਕਿਉਂਕਿ ਉਨੇ ਪੈਸੇ ਆਪਾਂ ਆਪਦੀ ਸਿਹਤ 'ਤੇ ਲਾ ਦਿੰਦੇ ਹਾਂ ਜਿੰਨੇ ਆਪਾਂ ਹੈਲਪਰ ਨੂੰ ਦੇਣੇ ਹੁੰਦੇ ਆ। ਤੇ ਇਸ ਕਰਕੇ ਬਸ ਮੈਂ ਸਕੀਮਾਂ ਜਿਹੀ ਬਣਾ ਰਹੀ ਹਾਂ, ਕੋਈ ਮਿਲ ਜੇ ਤਾਂ ਬਹੁਤ ਵਧੀਆ। ਚਲੋ ਜੀ ਬਣੇ ਰਹਿਣਾ ਵਲੌਗ ਦੇ ਨਾਲ, ਮਿਲਾਂਗੇ ਥੋੜ੍ਹਾ ਟਾਈਮ ਬਾਅਦ। ਇੱਧਰ ਦੇਖੋ ਜੀ ਹੁਣ ਢੇਰ ਲੱਗਿਆ ਪਿਆ ਕੱਪੜਿਆਂ ਦਾ, ਤੇ ਪ੍ਰੈਸ ਕਰਨ ਦਾ ਟਾਈਮ ਨਹੀਂ ਲੱਗਿਆ, ਇਹਨਾਂ ਨੂੰ ਤੈਅ ਲਾਉਣ ਦਾ ਵੀ ਨਹੀਂ ਜੀਅ ਕੀਤਾ, ਹੈ ਨਾ, ਕਿਉਂਕਿ ਸਰੀਰ ਇੱਦਾਂ ਹੋ ਜਾਂਦਾ ਸੀ ਨਾ ਵੀ ਐਂ ਸੀਗਾ ਵੀ ਰੈਸਟ ਹੀ ਕਰੀਏ। ਤੇ ਹਜੇ ਮੈਂ ਤਾਰ ਤੋਂ ਜਿਹੜੇ ਲਾਹ ਕੇ ਲਿਆਉਣੇ ਆ ਉਹ ਅੱਡ ਆ, ਹੈ ਨਾ, ਉਹ ਹੋਰ ਹੋ ਜਾਣੇ ਆ। ਤੇ ਅੱਜ ਫਿਰ ਮੈਨੂੰ 2-3 ਘੰਟੇ ਕੱਪੜੇ ਪ੍ਰੈਸ ਕਰਨ 'ਤੇ ਹੀ ਲੱਗਣੇ ਆ, ਤੇ ਮੈਂ ਏਸੀ ਛੱਡ ਕੇ ਅੱਜ ਕੱਪੜੇ ਪ੍ਰੈਸ ਕਰਨੇ ਆ। ਇੱਧਰ ਮੈਂ ਅੱਜ ਵਾਹਵਾ ਸਾਰੇ ਕੱਪੜੇ ਧੋਤੇ ਸੀਗੇ, ਉਹ ਜਿਹੜੀਆਂ ਬੈੱਡ ਸ਼ੀਟਸ ਲਿਆਂਦੀਆਂ ਸੀਗੀਆਂ ਉਹ ਵੀ ਧੋਤੀਆਂ, ਮਾਂਡੀ ਜਿਹੀ ਕੱਢਤੀ, ਮੈਂ ਕਿਹਾ ਹੁਣ ਇਹਨਾਂ ਨੂੰ ਵਰਤ ਲਾਂਗੇ। ਤੇ ਹੁਣ ਸਾਰੇ ਸੁੱਕ ਗਏ ਆ, ਹੁਣ ਇਹਨਾਂ ਨੂੰ ਮੈਂ ਲਾ ਕੇ ਰੱਖਦੀ ਹਾਂ। ਤੈਅ ਤਾਂ ਨਹੀਂ ਲਾਉਂਦੀ ਕਿਉਂਕਿ ਅੱਜ ਪ੍ਰੈਸ ਹੀ ਕਰਨੇ ਆ, ਕੰਮ ਨਿਬੇੜਨਾ ਹੀ ਹੈ ਇਹਨਾਂ ਦਾ ਹੁਣ।
ਲਓ ਜੀ, ਹੁਣ ਹੋ ਗਿਆ ਦੁਪਹਿਰ ਦਾ ਟਾਈਮ 2 ਵਜੇ ਦਾ ਤੇ ਮੈਂ ਬਣਾਉਣ ਲੱਗੀ ਸੀਗੀ ਚਾਹ। ਤੇ ਅੱਜ ਹੈਗਾ ਮੇਰਾ birthday, ਪਰ ਮੈਂ ਭੁੱਲ ਗਈ ਕਿਉਂਕਿ ਮੈਨੂੰ ਯਾਦ ਹੀ ਨਹੀਂ ਹੈ ਕੰਮਾਂ ਕਾਜਾਂ ਦੇ ਵਿੱਚ। ਤੇ ਆਪਾਂ ਫੋਨ ਜਦੋਂ ਕੋਈ ਵੀ ਫੋਨ ਤੇ ਆਈਡੀ ਵਗੈਰਾ ਬਣਾਉਂਦੇ ਆ ਤਾਂ ਆਪਾਂ ਆਪਦੀ ਬਰਥ ਆਫ ਡੇਟ ਫਿਲ ਕਰਦੇ ਆ ਨਾ, ਤੇ ਉਹ ਫਿਰ ਫੋਨ ਨੇ ਸ਼ੋਅ ਕੀਤਾ ਮੈਨੂੰ, ਹਨਾ। ਤੇ ਚਲੋ ਇਸੇ ਖੁਸ਼ੀ 'ਚ ਖਾਓ ਜਲੇਬੀਆਂ। ਦੇਖੋ ਛੋਟੀਆਂ ਛੋਟੀਆਂ ਪਤਲੀਆਂ ਪਤਲੀਆਂ ਜਲੇਬੀਆਂ ਬਹੁਤ ਟੇਸਟੀ ਹੈ ਨਾ। ਆਪੇ ਹੀ ਆ ਗਈਆਂ, ਮਿੱਠਾ ਆ ਗਿਆ, ਮਠਿਆਈ ਆ ਗਈ, ਮੂੰਹ ਮਿੱਠਾ ਕਰ ਲੈਂਦੇ ਹਾਂ, ਜਲੇਬੀਆਂ ਖਾ ਲੈਂਦੇ ਹਾਂ, birthday ਮਨਾ ਲੈਂਦੇ ਹਾਂ। ਪਹਿਲਾਂ ਖਾਂਦੇ ਨਮਕੀਨ, ਫਿਰ ਖਾਵਾਂਗੇ ਜਲੇਬੀਆਂ ਜੀ। ਠੀਕ ਹੈ ਜੀ, ਬਣੇ ਰਹਿਣਾ ਵਲੌਗ ਦੇ ਨਾਲ। ਰਾਤ ਵੈੜ ਖੁੱਲ੍ਹ ਗਈ, ਵੈੜ ਨੇ ਸਾਰੀ ਅੰਗੂਰਾਂ ਦੀ ਵੇਲ ਜਿਹੜੀ ਆ ਪਤਾ ਨਹੀਂ ਰੱਸੀ ਤੋੜਤੀ, ਤਾਂ ਕਰਕੇ ਸਾਰੀ ਡਿੱਗ ਗਈ। ਤੇ ਹੁਣ ਇਸ ਨੂੰ ਰੱਸੀ ਨਾਲ ਬੰਨ੍ਹਦੇ ਸੀਗੇ, ਉਹ ਉੱਪਰਲੇ ਤੇ ਬੰਨ੍ਹਦੇ, ਕੋਈ ਕੁਰਸੀ ਵਗੈਰਾ ਲਿਆ, ਐਵੇਂ ਨਹੀਂ ਬੰਨ੍ਹ ਹੋਣੀ। ਉਧਰਲੇ ਤੇ ਨਹੀਂ, ਪਹਿਲਾਂ ਇੱਧਰ ਬੰਨ੍ਹ ਕੇ ਫੇਰ ਉਧਰ, ਉਹ ਕੁੰਡੇ ਨਾਲ ਬੰਨ੍ਹ ਕੇ ਫੇਰ ਪਰਲੀ ਸਾਈਡ ਜਾਊ, ਕਿਉਂਕਿ ਸਾਰੇ ਫੈਲੂਗੀ, ਫਿਰ ਉਹ ਆਪੇ ਉੱਧਰ ਤਾਰ ਤੱਕ ਪਹੁੰਚ ਜੂਗੀ। ਆ ਬਸ ਇਹ ਆਪੇ ਇਹਨੇ ਫੈਲ ਜਾਣਾ। ਮੁੱਢ ਜਿਹਾ ਲੈ ਲੈ, ਜ਼ਿਆਦਾ ਨਾ ਖਿੱਚੀਂ ਜੇ ਟੁੱਟ ਜੇ। ਮੈਂ ਤਾਂ ਕਿਹਾ ਤੋੜਤੀ, ਵਾਹਵਾ ਬਚ ਹੀ ਗਈ ਤੇ ਰੱਸੀ ਟੁੱਟੀ। ਹਾਂ, ਇਸ ਤਰ੍ਹਾਂ ਲੰਬੀ, ਫਿਰ ਉਸ ਤੋਂ ਬਾਅਦ ਉਧਰ ਹੋਰ ਕੋਈ ਲੈ ਕੇ ਉਧਰ ਪਾ ਦਾਂਗੇ। ਰਾਤ ਵੈੜ ਨੇ ਖੋਲ੍ਹ ਲਿਆ, ਖੁੱਲ੍ਹ ਗਈ ਗਲ ਤੋਂ, ਜਿਵੇਂ ਉਹ ਪਾਇਆ ਹੁੰਦਾ ਨਾ ਧਦਿਆਰਾ ਜਿਹਾ ਉਹ। ਹੁਣ ਡੈਡੀ ਜੀ ਉਹਦੇ ਪਾ ਰਹੇ ਸੀ ਦੁਬਾਰਾ ਸਹੀ ਕਰਕੇ। ਦੁੱਧ ਚੁੰਘਾਤਾ ਸਾਰਾ 3-4 ਕਿੱਲੋ, ਹੁਣ ਲੱਗ ਗਈ ਮੋਕ ਦੁੱਧ ਪੀ ਕੇ। ਇਹ ਹੈਗਾ ਜੀ ਅੰਬ ਕੱਟਣ ਵਾਲਾ ਟੋਕਾ। ਇਸ ਨਾਲ ਅੰਬ ਕੱਟ ਕੇ ਅਚਾਰ ਪਾਉਂਦੇ ਹੁੰਦੇ ਆ ਤੇ ਇਸ ਨੂੰ ਅਸੀਂ ਤਾਂ ਟੋਕਾ ਹੀ ਕਹਿੰਦੇ ਆ। ਤੁਸੀਂ ਕੀ ਕਹਿੰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਅੱਜ ਬਹੁਤ ਸਾਰੇ ਅੰਬ ਕੱਟੇ ਆ ਤੇ ਇੱਧਰ ਦੇਖੋ, ਅੰਬ ਪਹਿਲਾਂ ਧੋਤੇ, ਫਿਰ ਉਹਨਾਂ ਨੂੰ ਕੱਟਿਆ, ਫਿਰ ਉਹਨਾਂ ਦੀਆਂ ਗਿਟਕਾਂ ਜਿਹੀਆਂ ਕੱਢੀਆਂ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਫੇਰ ਧੋ ਕੇ ਪਾਤਾ ਸੁੱਕਣਾ। ਇਹ ਅਚਾਰ ਅਸੀਂ ਆਪਦੇ ਘਰ ਵਾਸਤੇ ਨਹੀਂ ਬਣਾ ਰਹੇ, ਸਾਡੇ ਆਉਂਦੇ ਹੁੰਦੇ ਛੱਤਰਗਢ ਤੋਂ ਗੰਢੇ ਵੇਚਣ ਵਾਸਤੇ ਬਾਈ, ਤੇ ਉਹ ਬਾਈ ਨਾ ਕਈ ਵਾਰੀ ਰੋਟੀ ਖਾ ਜਾਂਦੇ ਤੇ ਉਹਨਾਂ ਨੇ ਨਾ ਇੱਕ ਦੋ ਵਾਰੀ ਰੋਟੀ ਖਾਧੀ, ਉਹਨਾਂ ਨੂੰ ਸਾਡਾ ਅਚਾਰ ਬਹੁਤ ਜ਼ਿਆਦਾ ਸਵਾਦ ਲੱਗਿਆ ਤੇ ਉਹਨਾਂ ਨੇ ਨਾ ਰਿਕੁਐਸਟ ਕੀਤੀ ਵੀ ਸਾਨੂੰ ਵੀ ਅਚਾਰ ਪਾ ਕੇ ਦੇਵੋ ਤੇ ਤੁਸੀਂ ਆਪਦੀ ਮਿਹਨਤ ਲੈ ਲੈਣਾ। ਪਰ ਅਸੀਂ ਮਨਾ ਕਰਤਾ ਕਿਉਂਕਿ ਹੁਣ ਸਾਉਣ ਮਹੀਨਾ ਸ਼ੁਰੂ ਹੋ ਗਿਆ ਤੇ ਅੰਬੀਆਂ ਵੀ ਨਹੀਂ ਮਿਲਦੀਆਂ ਹਨਾ, ਬਹੁਤ ਘੱਟ ਮਿਲਦੀਆਂ, ਤੇ ਫਿਰ ਸਾਉਣ ਮਹੀਨੇ ਦੇ ਵਿੱਚ ਅਚਾਰ ਵੈਸੇ ਵੀ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਨਾ ਜਦੋਂ ਪਾਉਂਦੇ ਆ, ਇਸ ਕਰਕੇ ਅਸੀਂ ਮਨਾ ਕਰਤਾ। ਪਰ ਉਹਨਾਂ ਦੇ ਵਾਰ-ਵਾਰ ਫੋਨ ਆ ਰਹੇ ਸੀਗੇ ਵੀ ਨਹੀਂ, ਪਲੀਜ਼ ਤੁਸੀਂ ਪਾ ਕੇ ਦੇਵੋ, ਤੁਸੀਂ ਆਪਦੀ ਮਿਹਨਤ ਲੈ ਲੈਣਾ। ਤੇ ਫਿਰ ਇਸ ਕਰਕੇ ਚਲੋ ਕਿਤੋਂ ਪੁੱਛ ਪੁੱਛ ਕੇ ਅੰਬੀਆਂ ਲਿਆਂਦੀਆਂ ਹਨਾ, ਬੜੀ ਮੁਸ਼ਕਿਲ ਨਾਲ ਮਿਲੀਆਂ। ਤੇ ਫਿਰ ਉਹ ਅਚਾਰ ਕੱਟ ਕੇ, ਸੌਰੀ, ਅੰਬ ਕੱਟ ਕੇ ਤੇ ਹੁਣ ਸੁੱਕਣੇ ਪਾਏ ਹੋਏ ਆ, ਫਿਰ ਉਹਨਾਂ ਨੂੰ ਅਚਾਰ ਪਾ ਕੇ ਦੇਵਾਂਗੇ, ਉਹ ਲੈ ਕੇ ਜਾਣਗੇ ਆ ਕੇ। ਇਸ ਤਰ੍ਹਾਂ ਔਡਰ ਤੇ ਅਚਾਰ ਬਣਵਾਇਆ ਕਿਸੇ ਨੇ, ਦੇਖੋ ਉਹਨਾਂ ਨੂੰ ਪਸੰਦ ਆਇਆ ਹਨਾ ਆਪਣਾ ਅਚਾਰ ਤੇ ਵਧੀਆ ਲੱਗਿਆ, ਤਾਂ ਕਰਕੇ ਕਹਿੰਦੇ ਅਸੀਂ ਸਾਰ ਸੰਭਾਲ ਆਪੇ ਕਰਾ ਲਾਂਗੇ, ਅਸੀਂ ਖਰਾਬ ਨਹੀਂ ਹੋਣ ਦਿੰਦੇ ਅਚਾਰ ਨੂੰ, ਬਸ ਤੁਸੀਂ ਪਲੀਜ਼ ਬਣਾ ਦਿਓ। ਤਾਂ ਫਿਰ ਮੰਮੀ ਡੈਡੀ ਕੱਲ੍ਹ ਦੇ ਲੱਗੇ ਹੋਏ ਸੀਗੇ, ਇਹਨਾਂ ਨੂੰ ਧੋ ਸਵਾਰ, ਕੱਟ, ਗਿਰੀਆਂ ਕੱਢ, ਬਹੁਤ ਮਿਹਨਤ ਲੱਗਦੀ ਹੈ ਨਾ ਅਚਾਰ ਪਾਉਣ ਤੇ ਵੀ।
ਤੇ ਚਲੋ ਜੀ, ਆਹ ਸੀਗਾ ਅੱਜ ਦਾ ਵਲੌਗ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ। ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਹੈਪੀ birthday ਜ਼ਰੂਰ ਲਿਖ ਦੇਣਾ ਜੀ, ਜੇ ਤੁਸੀਂ ਮੇਰਾ ਫੁੱਲ ਵਲੌਗ ਵਾਚ ਕਰ ਰਹੇ ਹੋ। ਬਣੇ ਰਹਿਣਾ ਆਪਣੀ ਵੀਡੀਓ ਦੇ ਨਾਲ, ਚੈਨਲ ਦੇ ਨਾਲ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਜੀ ਹਮੇਸ਼ਾ।